ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਮੈਂ ਮੀਸੋ਼ ਤੋਂ ਨੇਲ ਪਾਲਿਸ਼ਾਂ ਦਾ ਡੱਬਾ ਮੰਗਾਇਆ ਸੀਗਾ, ਬਾਰਾਂ ਪੀਸਿਸ ਸੀਗੇ ਅਤੇ ਇਹ ਡੇਢ ਸੌ ਵਿੱਚ ਮੈਨੂੰ ਮਿਲ ਗਏ ਨੇ। ਡਿਸਕਾਊਂਟ ਚੱਲ ਰਿਹਾ ਸੀਗਾ। ਦੇਖੋ, ਇੱਕ ਮਿਡਲ ਕਲਾਸ ਫੈਮਿਲੀ ਤਾਂ ਹਰ ਪਾਸਿਓਂ ਬਚਾਅ ਰੱਖਦੇ ਵੀ ਮੇਰਾ ਇੱਧਰੋਂ ਵੀ ਬਚਾਅ ਹੋ ਜਾਵੇ, ਇੱਧਰੋਂ ਵੀ। ਅਤੇ ਕਲਰ ਬਹੁਤ ਸੋਹਣੇ ਸੀਗੇ ਅਤੇ ਮੈਨੂੰ ਸੋਹਣੇ ਲੱਗੇ ਅਤੇ ਇਸ ਲਈ ਮੈਂ ਮੰਗਵਾ ਲਏ ਸੀਗੇ, ਸੂਟਾਂ ਨਾਲ ਮੈਚ ਕਰਦੇ ਸੀਗੇ। ਹੁਣ ਤਾਂ ਦੇਖੋ ਆਮ ਤੌਰ 'ਤੇ ਟਰੈਂਡ ਚੱਲ ਰਿਹਾ ਹੈ ਨਾ, ਹਰ ਸੂਟ ਨਾਲ ਦੇ ਨੇਲ ਪਾਲਿਸ਼ ਲਾਉਣ ਦਾ। ਪਹਿਲਾਂ ਚਲੋ ਸੀਗਾ ਵੀ ਇੱਕ ਰੈੱਡ ਕਲਰ ਦੀ ਚੱਲਦੀ ਸੀਗੀ। ਅਤੇ ਮੀਸੋ਼ 'ਤੇ ਮੇਰਾ ਪਹਿਲਾ ਪਾਰਸਲ ਨਹੀਂ ਹੈਗਾ, ਮੀਸੋ਼ 'ਤੇ ਮੈਂ ਅੱਗੇ ਵੀ ਮੰਗਵਾ ਚੁੱਕੀ ਹਾਂ ਦੋ ਤਿੰਨ। ਇਹ ਥੋੜ੍ਹਾ ਜਿਹਾ ਸਸਤਾ ਉਹ ਹੈ, ਸਸਤਾ ਪਲੇਟਫਾਰਮ ਹੈ। ਜਿਹੜੇ ਐਮਾਜ਼ੋਨ, ਫਲਿੱਪਕਾਰਟ, ਉੱਥੇ ਥੋੜ੍ਹੀ ਜਿਹੀ ਚੀਜ਼ ਐਕਸਪੈਂਸਿਵ ਹੁੰਦੀ ਹੈ, ਉੱਥੇ ਥੋੜ੍ਹੇ ਜਿਹੇ ਬੜੇ ਲੋਕ ਮੰਗਵਾਉਂਦੇ ਨੇ ਅਤੇ ਜਿਨ੍ਹਾਂ ਕੋਲ ਪੈਸਾ ਹੁੰਦਾ ਅਤੇ ਸਾਡੇ ਵਰਗੇ ਡੇਢ ਸੌ ਵਿੱਚ ਇਹ ਭਾਲਦੇ ਨੇ। ਅਤੇ ਇਹ ਮੈਨੂੰ ਡੇਢ ਸੌ ਵਿੱਚ ਮਿਲ ਗਿਆ ਸੀਗਾ ਅਤੇ ਪੈਕਿੰਗ ਬਹੁਤ ਸੋਹਣੀ ਕੀਤੀ ਹੋਈ ਸੀ, ਪੈਕਿੰਗ ਵੀ ਇੰਨੀ ਮਾੜੀ ਨਹੀਂ ਸੀਗੀ ਅਤੇ ਸ਼ੀਸ਼ੀਆਂ ਵੀ ਕੋਈ ਬਹੁਤੀਆਂ ਜਾਂ ਛੋਟੀਆਂ ਵੀ ਨਹੀਂ ਸੀਗੀਆਂ, ਮਤਲਬ ਠੀਕ ਸੀਗਾ ਸਾਈਜ਼। ਜਿਹੋ ਜਿਹਾ ਉਹਨਾਂ ਨੇ ਦਿਖਾਇਆ ਸੀਗਾ ਪਾਰਸਲ, ਮੈਨੂੰ ਉਹੋ ਜਿਹਾ ਮਿਲਿਆ। ਅਤੇ ਜੇ ਕਿਸੇ ਨੇ ਮੰਗਵਾਉਣਾ ਹੋਵੇ ਤਾਂ ਮੀਸੋ਼ ਤੋਂ ਮੰਗਵਾ ਸਕਦੇ ਆ। ਅਤੇ ਤੁਹਾਨੂੰ ਮੈਂ ਕਲਰ ਦਿਖਾਉਂਦੀ, ਕਲਰ ਬਹੁਤ ਸੋਹਣੇ ਨੇ, ਬਾਰਾਂ ਕਲਰ ਨੇ, ਵਾਈਟ ਵੀ ਹੈ, ਬਲੈਕ ਅਤੇ ਹੋਰ ਕਾਫੀ ਤਰ੍ਹਾਂ ਦੇ ਕਲਰ ਨੇ। ਫਿਰ ਮੈਂ ਤੁਹਾਨੂੰ ਲਾ ਕੇ ਵੀ ਦਿਖਾਉਂਗੀ। ਅਤੇ ਯਾਨੀ ਇਹ ਨਹੀਂ ਹੈਗਾ ਵੀ ਇਹ ਪਹਿਲੇ ਦਿਨ ਲਾਏ ਦੂਏ ਦਿਨ ਉਤਰ ਜਾਂਦੀ ਹੈ ਜਾਂ ਸੁੱਕ ਜਾਂਦੀ ਛੇਤੀ। ਮੇਰੇ ਨਾਲ ਦੇਖੋ ਇਹ ਚਾਂਸ ਹੋਇਆ ਨਹੀਂ ਹੈਗਾ, ਹੋਰ ਕਿਸੇ ਦਾ ਮੈਨੂੰ ਪਤਾ ਨਹੀਂ ਹੈਗਾ, ਬਟ ਜਾਣੀ ਚਾਰ ਪੰਜ ਦਿਨ ਲੈ ਜਾਂਦੀ ਹੈ। ਅਤੇ ਜਿਵੇਂ ਹੁਣ ਪਾਣੀ 'ਚ ਵੀ ਕੰਮ ਕਰਦੇ, ਕੱਪੜੇ ਵੀ ਧੋਣੇ ਆ ਅਤੇ ਆਪਣਾ ਝਾੜੂ ਪੋਚਾ ਵੀ ਕਰਦੇ ਆ, ਭਾਂਡੇ ਵਗੈਰਾ ਵੀ ਮਾਂਜਦੇ ਵੀ, ਜਾਣੀ ਇੰਨੀ ਛੇਤੀ ਲਹਿੰਦੀ ਨਹੀਂ ਹੈਗੀ, ਖਰਾਬ ਨਹੀਂ ਹੁੰਦੀ ਹੈਗੀ। ਮੈਂ ਤਿੰਨ ਚਾਰ ਕਲਰ ਇਹਦੇ ਯੂਜ਼ ਕਰ ਚੁੱਕੀ ਅਤੇ ਤੁਸੀਂ ਦੇਖ ਸਕਦੇ ਹੋ ਪੈਕਿੰਗ ਸੋਹਣੀ ਕੀਤੀ ਹੋਈ ਉਹਨਾਂ ਦੀ। ਅਤੇ ਜਿਹੜੇ ਕਲਰ ਮੈਂ ਚੂਜ਼ ਕੀਤੇ ਸੀਗੇ ਉਹੀ ਕਲਰ ਉਹਨਾਂ ਨੇ ਭੇਜਿਆ, ਕੋਈ ਕਲਰ ਵੀ ਡਿਫਰੈਂਟ ਨਹੀਂ ਆਇਆ। ਆਹ ਦੇਖੋ, ਤਿੰਨ, ਛੇ, ਨੌ, ਬਾਰਾਂ, ਬਾਰਾਂ ਪੀਸਿਸ ਨੇ। ਦੇਖੋ ਕਿੰਨੇ ਸੋਹਣੇ ਸੋਹਣੇ ਕਲਰ, ਡਿਫਰੈਂਟ ਜਿਹੇ ਕਲਰ ਨੇ। ਮਤਲਬ ਇਹ ਮੈਂ ਬਹੁਤ ਟਾਈਮ ਤੋਂ ਦੇਖ ਰਹੀ ਸੀ ਕਿ ਸੋਚ ਰਹੀ ਸੀ ਕਿ ਚਲੋ ਹੱਥ 'ਚ ਪੈਸਾ ਜਾਏਗਾ ਵੀ ਫੇਰ ਕਰਾਂਗੇ। ਆਹ ਦੇਖੋ, ਅੱਜ ਇੱਕ ਸਿਲਵਰ ਕਲਰ ਆਇਆ, ਇਹ ਗੋਲਡਨ ਹੋ ਗਿਆ। ਵੀਡੀਓ ਵੀ ਮੈਂ ਨਾ ਫੋਨ ਟੋਕਰੀ ਦੇ ਉੱਪਰ ਰੱਖਿਆ ਹੋਇਆ, ਇਸ ਲਈ ਟੋਕਰੀ ਇੱਦਾਂ ਦਿਖ ਰਹੀ ਹੈ। ਆਹ ਦੇਖੋ ਗ੍ਰੀਨ ਕਲਰ ਹੈ, ਆਹ ਬਲੂ, ਮਤਲਬ ਲਗਾਏ ਦੇ ਬਹੁਤ ਸੋਹਣੇ ਲੱਗਦੇ ਨੇ। ਇਹ ਥੋੜ੍ਹਾ ਜਿਹਾ ਪਰਪਲ ਆ ਗਿਆ। ਆਹ ਦੇਖੋ, ਆਹ ਵਾਈਟ ਕਲਰ, ਇਹ ਪਿੰਕ ਆ ਗਿਆ, ਬੇਬੀ ਪਿੰਕ I think. ਇਹ ਥੋੜ੍ਹਾ ਜਿਹਾ ਗ੍ਰੀਨ ਆ ਗਿਆ। ਇਹ ਦੇਖੋ ਥੋੜ੍ਹੇ ਜਿਹੇ ਡਿਫਰੈਂਟ ਨੇ, ਸੇਮ ਨਹੀਂ ਹੈਗੇ ਇਹ। ਆਹ ਵੀ ਥੋੜ੍ਹਾ ਜਿਹਾ ਪਰਪਲ ਟਾਈਪ ਜਿਹਨੂੰ ਹੈ, ਇਹ ਹੋਰ ਪਰਪਲ ਹੈ, ਜਾਣੀ ਉਹ ਹੋਰ ਪਰਪਲ ਹੈ।
ਇਹ ਕਲਰ ਪੀਚ ਸੀਗਾ I think, ਥੋੜ੍ਹਾ ਜਿਹਾ ਥੋੜ੍ਹਾ ਥੋੜ੍ਹਾ ਪੀਚ ਸੀਗਾ। ਅਤੇ ਯਾਨੀ ਮੈਨੂੰ ਇਹਨਾਂ ਦੀ ਕਲਰ ਬਹੁਤ ਵਧੀਆ ਲੱਗੇ ਨੇ, ਕੁਆਲਿਟੀ ਵਧੀਆ ਲੱਗੀ ਹੈ। ਇਹ ਬਲੈਕ ਹੈ। ਦੇਖੋ, ਜਿੰਨਾ ਕੁ ਉਹਨਾਂ ਨੇ ਸਾਈਜ਼ ਦਿਖਾਇਆ ਸੀਗਾ, ਉਨੇ ਕੁ ਸਾਈਜ਼ ਵਿੱਚ ਸੀਗੇ। ਔਰ ਇਹਨਾਂ ਦੀ ਡਿਲੀਵਰੀ ਵੀ ਛੇਤੀ ਹੋ ਗਈ ਹੈ, ਡਿਲੀਵਰੀ ਵੀ ਨਹੀਂ ਇਹਨਾਂ ਨੇ ਕੋਈ ਬਹੁਤ ਲੇਟ ਕੀਤੀ ਹੈਗੀ। ਹਫ਼ਤੇ ਕੁ ਦਾ ਟਾਈਮਿੰਗ ਦਿੱਤਾ ਸੀਗਾ ਅਤੇ ਹਫ਼ਤੇ ਵਿੱਚ ਇਹਨਾਂ ਨੇ ਡਿਲੀਵਰ ਕਰਤਾ ਸੀਗਾ ਮੈਨੂੰ। ਪਾਰਸਲ ਮੇਰੇ ਘਰ ਆਇਆ। ਅਤੇ ਕਦੇ ਵੀ ਤੁਸੀਂ ਮਤਲਬ ਪੈਸੇ ਔਨਲਾਈਨ ਨਾ ਕਰਿਓ, ਕਈ ਵਾਰੀ ਹੋ ਜਾਂਦਾ ਨਾ ਕਿ ਚੀਜ਼ ਘਟੀਆ ਨਿਕਲ ਜਾਂਦੀ ਹੈ। ਵੈਸੇ ਹੁਣ ਤੱਕ ਜਿੰਨੇ ਵੀ ਮੈਂ ਪਾਰਸਲ ਮੰਗਵਾਏ ਨੇ, ਮੇਰੇ 'ਤੇ ਕੋਈ ਘਟੀਆ ਨਿਕਲੀ ਨਹੀਂ ਹੈਗੀ। ਮੈਂ ਹੁਣ ਤੱਕ ਯੂਜ਼ ਕੀਤੇ ਨੇ। ਆ ਦੇਖੋ, ਨੇੜੇ 'ਤੇ ਦੇਖ ਲਓ ਕਿੰਨੇ ਸੋਹਣੇ ਸ਼ੇਡ ਨੇ। ਹੁਣ ਤੱਕ ਮੈਂ ਜਿੰਨੀਆਂ ਵੀ ਚੀਜ਼ਾਂ ਨੇ ਯੂਜ਼ ਕਰੀਆਂ ਨੇ, ਵਧੀਆ ਨੇ। ਮੈਂ ਦੋ ਬੋਤਲਾਂ, ਤਿੰਨ ਬੋਤਲਾਂ ਮੰਗਵਾਈਆਂ ਸੀਗੀਆਂ ਪਾਣੀ ਰੱਖਣ ਨੂੰ ਫਰਿੱਜ 'ਚ, ਉਹ ਵੀ ਡੇਢ ਸੌ ਵਿੱਚ ਮੈਨੂੰ ਮਿਲ ਗਏ ਸੀਗੇ, ਡਿਸਕਾਊਂਟ ਚੱਲਦਾ ਸੀ। ਅਤੇ ਬਹੁਤ ਸੋਹਣੇ ਬੋਤਲ ਨੇ। ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਨੇ। ਆਹ ਗਰੀਨ ਹੈ, ਮੇਰੇ ਕੋਲ ਇਹਦੇ ਕਲਰ ਦਾ ਸੂਟ ਹੈ। ਇਹ ਸਾਰੇ ਕਲਰ ਮੇਰੇ ਕੋਲ ਤਿੰਨ ਚਾਰ ਕੁ ਕਲਰ ਸੂਟ ਨਹੀਂ ਹੈਗੇ, ਬਾਕੀ ਤਾਂ ਹੈਗੇ ਨੇ। ਅਤੇ ਮੈਨੂੰ ਬਹੁਤ ਸੋਹਣੇ ਲੱਗੇ ਨੇ ਕਲਰ। ਅਤੇ ਕਿਸੇ ਨੂੰ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਅਤੇ ਜੇ ਕਿਸੇ ਨੇ ਮੀਸੋ਼ ਤੋਂ ਮੰਗਵਾਉਣਾ ਹੋਵੇ ਤਾਂ ਮੰਗਵਾ ਸਕਦਾ, ਕੋਈ ਘਾਟੇ ਦਾ ਸੌਦਾ ਨਹੀਂ ਹੈਗਾ ਇਹ ਵੀ ਆਪਾਂ ਨੂੰ ਘਾਟਾ ਪਊਗਾ। ਅਤੇ ਪੈਸੇ ਤੁਸੀਂ ਜਦੋਂ ਮਤਲਬ ਅਗਰ ਚੀਜ਼ ਮੰਗਵਾਉਣੀ ਹੈ ਤਾਂ ਪੈਸੇ ਤੁਸੀਂ ਉਦੋਂ ਹੀ ਦਿਓ ਜਦੋਂ ਘਰ ਆ ਜਾਊਗਾ ਤੁਹਾਡਾ ਪਾਰਸਲ। ਵੈਸੇ ਤੁਸੀਂ ਕੈਂਸਲ ਵੀ ਕਰ ਸਕਦੇ ਹੋ, ਅਗਰ ਕਿਸੇ ਨੂੰ ਨਹੀਂ ਵੀ ਪਸੰਦ ਆਉਂਦਾ ਤਾਂ ਕੈਂਸਲ ਵੀ ਕਰ ਸਕਦੇ ਹੋ, ਅਤੇ ਉਹ ਤਿੰਨ ਦਿਨ ਹੁੰਦੇ ਨੇ ਇਹਨਾਂ ਦੇ ਦਿੱਤੇ ਹੋਏ। ਵੈਸੇ ਕੈਂਸਲ ਕਰਨ ਯੋਗ ਹੁੰਦਾ ਨਹੀਂ ਹੈਗਾ। ਮੈਨੂੰ ਤਾਂ ਚੀਜ਼ ਅੱਜ ਤੱਕ ਵਧੀਆ ਮਿਲੀ ਹੈ। ਅਤੇ ਜੇ ਤੁਸੀਂ ਟਰਾਈ ਕਰਕੇ ਦੇਖਣਾ, ਤੁਸੀਂ ਇੱਕ ਦਿਨ ਪਾਰਸਲ ਕੋਈ ਮੰਗਵਾ ਲਿਓ। ਅਤੇ ਆਹ ਦੇਖੋ ਕਿੰਨਾ ਸੋਹਣਾ ਸ਼ੇਡ ਮੈਂ ਇੱਕ ਲਗਾ ਕੇ ਦੇਖਿਆ ਅਤੇ ਹੋਰ ਵੀ ਲਗਾਏ ਸੀਗੇ, ਇੱਕ ਹੱਥ 'ਤੇ ਮੈਂ ਲਗਾਏ ਸੀਗੇ ਸਾਰੇ ਕਲਰ। ਅਤੇ ਜੇ ਕਿਸੇ ਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਆਹ ਦੇਖੋ, ਡਿਫਰੈਂਟ ਡਿਫਰੈਂਟ ਕਲਰ ਨੇ, ਸੋਹਣੇ ਲੱਗਦੇ ਨੇ। ਚਲੋ ਲੈ ਤਾਂ ਵੱਖ ਵੱਖ ਚੀਜ਼ ਕਰਨੀ ਵੀ ਚਾਹੀਦੀ ਹੈ, ਵੱਖ ਵੱਖ ਕਲਰ ਲਾ ਕੇ ਦੇਖਣੇ ਵੀ ਚਾਹੀਦੇ ਨੇ, ਇਕੱਲਾ ਲਾਲ 'ਤੇ ਨਹੀਂ ਅੜੇ ਰਹਿਣਾ ਚਾਹੀਦਾ। ਅਤੇ ਜੇ ਕਿਸੇ ਨੇ ਮੰਗਵਾਉਣੀ ਹੋਵੇ ਤਾਂ ਮੀਸੋ਼ ਤੋਂ ਮੰਗਵਾ ਸਕਦੇ ਨੇ। ਮੀਸੋ਼ ਇੱਕ ਇੱਕ ਵਧੀਆ ਪਲੇਟਫਾਰਮ ਹੈ ਚੀਜ਼ਾਂ ਮੰਗਵਾਉਣ ਲਈ। ਅਤੇ ਵੀਡੀਓ ਮੈਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।